ਇਹਦਾ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਜਿਹੜੀ ਕੱਲ ਜਿਹੜੀ ਮੋਗਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਇਹਦੇ ਵਿੱਚ ਸਾਡੇ ਅ, ਜਿਹੜੇ ਸੀਆਈਏ ਦੇ ਏਐਸਆਈ ਸੁਖਵਿੰਦਰ ਸਿੰਘ, ਉਹਨਾਂ ਨੂੰ ਜਿਹੜੀ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੇ ਤਿੰਨ ਜਾਣੇ ਆ, ਜਿਹਦੇ ਵਿੱਚ ਅ, ਗੁਰਮੀਤ ਸਿੰਘ, ਅ, ਰਾਮ ਰਤਨ ਤੇ ਗੁਰਪ੍ਰੀਤ ਸਿੰਘ, ਇਹ ਤਿੰਨੇ ਜਣੇ ਜਿਹੜਾ ਅਮ, ਕੱਚਾ ਦਸਾਂਝ ਰੋਡ ਦੇ ਉੱਪਰ ਸੈਕਰਡ ਹਾਰਟ ਸਕੂਲ ਦੇ ਅੱਗੇ ਜਿਹੜਾ ਅਮ, ਨਸ਼ਾ ਵੇਚਣ ਵਾਸਤੇ ਖੜੇ ਆ, ਮੈਂ ਗਾਹਕ ਦੀ ਉਡੀਕ ਕਰ ਰਹੇ ਆ, ਜਿਹਦੇ ਵਿੱਚ ਏਐਸਆਈ ਸੁਖਵਿੰਦਰ ਸਿੰਘ ਨੇ ਇਹਨਾਂ ਨੂੰ ਕਾਬੂ ਕੀਤਾ ਅਤੇ ਇਹਨਾਂ ਤੋਂ ਜਿਹੜਾ ਦੋ ਸੌ ਛਿਆਸੀ ਗ੍ਰਾਮ ਹੈਰੋਇਨ ਬਰਾਮਦ। ਇਹਦੇ ਵਿੱਚ ਜਿਹੜੇ ਇਹ ਅ, ਜ- ਅ, ਇਹਨਾਂ ਨੇ ਆਪਦੀ ਪੁੱਛਗਿੱਛ ਵਿੱਚ, ਇਹਦੇ ਵਿੱਚ ਗੁਰਮੀਤ ਸਿੰਘ ਨੇ ਦੱਸਿਆ ਕਿ ਜਿਹੜਾ ਇਹ ਜਿਹੜੇ ਹੈਰੋਇਨ ਨੇ, ਇਹ ਅ, ਜਗਤਪ੍ਰੀਤ ਸਿੰਘ ਜੱਗਾ ਵਾਸੀ ਸ਼ੇਰਪੁਰ ਟੈਬਾ, ਅ, ਥਾਣਾ ਧਰਮਕੋਟ, ਉਹਦੇ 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 ਤੋਂ ਲੈ ਕੇ ਆਇਆ ਹੈ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਤੇ ਉਹਨੂੰ ਉਹਦੇ ਵਿੱਚ ਅਸੀਂ ਉਨੱਤੀ ਐਨਡੀਪੀਐਸ ਐਕਟ ਵਿੱਚ ਨਾਮਜ਼ਦ ਕਰਕੇ ਜਿਹੜਾ ਉਹਨੂੰ ਵੀ ਗ੍ਰਿਫਤਾਰ ਕਰ ਲਿਆ।